Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਅਸੀਂ ਦੱਸ ਦਈਏ ਆਪਾਂ ਆਪਣੇ ਚੈਨਲ ਤੇ ਸੱਚੀਆਂ ਹੱਡਬੀਤੀਆਂ, ਬਾਣੀ ਨਾਲ ਰਿਲੇਟਡ ਵੀਡੀਓਜ਼ ਤੇ ਮੋਟੀਵੇਸ਼ਨਲ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ। ਸੋ ਇਸ ਕਰਕੇ ਜੇ ਤੁਸੀਂ ਇੰਟਰਸਟਿਡ ਹੋ ਤੇ ਪਲੀਜ਼ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੁਰੂ ਨਾਨਕ ਦੇਵ ਜੀ ਦੀ ਇੱਕ ਬਹੁਤ ਹੀ ਪਿਆਰੀ sakhi ਸ਼ੇਅਰ ਕਰਨ ਲੱਗੇ ਹਾਂ। ਸੋ ਇਸ ਕਰਕੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਇਹ ਉਦੋਂ ਦੀ ਗੱਲ ਹੈ ਜੀ ਜਦੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਸੰਸਾਰ ਦਾ ਉੱਧਾਰ ਕਰਦੇ ਹੋਏ ਪੰਜਾਬ ਆਏ, ਤਾਂ ਪੰਜਾਬ ਆ ਕੇ ਉਹਨਾਂ ਨੇ ਰਾਵੀ ਦਰਿਆ ਦੇ ਕੰਢੇ ਆਪਣਾ ਡੇਰਾ ਲਗਾ ਲਿਆ। ਉਸ ਸਮੇਂ ਜੀ ਉਸ ਇਲਾਕੇ ਦੇ ਵਿੱਚ ਦੋਧਾ ਨਾਂ ਦਾ ਇੱਕ ਜ਼ਮੀਂਦਾਰ ਸੀ, ਜਿਹੜਾ ਕਿ ਬਹੁਤ ਹੀ ਜ਼ਿਆਦਾ ਪੈਸੇ ਵਾਲਾ ਸੀ ਤੇ ਜਿਹੜੇ ਉਹ ਇਲਾਕੇ ਦੇ ਲੋਕ ਸੀਗੇ ਉਹ ਸਾਰੇ ਜ਼ਮੀਂਦਾਰ ਦੇ ਕੋਲੋਂ ਦੁੱਧ ਲਿਆ ਕਰਦੇ ਸੀ, ਕਿਉਂਕਿ ਜ਼ਮੀਂਦਾਰ ਦੇ ਕੋਲ ਇਲਾਕੇ ਦੇ ਵਿੱਚ ਸਭ ਤੋਂ ਵੱਧ ਡੰਗਰ ਰੱਖੇ ਹੋਏ ਸੀ। ਹੋਰਾਂ ਘਰਾਂ ਦੇ ਵਿੱਚ ਵੀ ਡੰਗਰ ਰੱਖੇ ਹੋਏ ਸੀ, ਪਰ ਜਿਹੜੇ ਜ਼ਮੀਂਦਾਰ ਦੇ ਕੋਲ ਪੈਸਾ ਵੱਧ ਹੋਣ ਕਰਕੇ ਬਹੁਤ ਸਾਰੇ ਡੰਗਰ ਪਸ਼ੂ ਵੱਛੇ ਰੱਖੇ ਹੋਏ ਸੀ। ਸੋ ਇਸ ਕਰਕੇ ਜੀ ਜਿਹੜੇ ਇਲਾਕੇ ਦੇ ਲੋਕ ਆ ਦੂਰੋਂ ਦੂਰੋਂ ਆ ਕੇ ਜੀ ਉਹਦੇ ਕੋਲੋਂ ਦੁੱਧ ਲੈ ਕੇ ਜਾਇਆ ਕਰਦੇ ਸੀ। ਤੇ ਇੱਕ ਦਿਨ ਜ਼ਮੀਂਦਾਰ ਦੀ ਜਿਹੜੀ ਘਰ ਵਾਲੀ ਆ ਉਹਨੂੰ ਪਤਾ ਲੱਗਦਾ ਹੈ ਕਿ ਆਪਣੇ ਇਲਾਕੇ ਦੇ ਵਿੱਚ ਰਾਵੀ ਦਰਿਆ ਦੇ ਕੰਢੇ ਦੇ ਲਾਗੇ ਇੱਕ ਸਾਧੂ ਸੰਤ ਮਹਾਂਪੁਰਖ ਆਏ ਹੋਏ ਨੇ। ਉਹਨੂੰ ਗੁਰੂ ਨਾਨਕ ਦੇਵ ਜੀ ਬਾਰੇ ਪਤਾ ਲੱਗਿਆ ਤੇ ਉਹਦੀ ਵੀ ਉਸਦੀ ਘਰਵਾਲੀ ਦੀ ਇੱਛਾ ਹੋਈ ਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਕੇ ਆਏ ਜਾਣ। ਤੇ ਉਹ ਜੀ ਆਪਣੇ ਘਰ ਵਾਲੇ ਦੇ ਨਾਲ ਗੱਲ ਕਰਦੀ ਆ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ ਦੀ ਆਸ਼ਾ ਜਤਾਉਂਦੀ ਆ। ਪਰ ਉਸਦਾ ਘਰ ਵਾਲਾ ਜਿਹੜਾ ਜ਼ਮੀਂਦਾਰ ਦੋਧਾ ਹੁੰਦਾ ਜੀ ਉਹ ਉਸਨੂੰ ਮਨਾ ਕਰ ਦਿੰਦਾ ਤੇ ਉਹ ਕਹਿੰਦਾ ਕਿ ਬਾਹਲਾ ਸੰਤਾਂ ਫਕੀਰਾਂ ਦੇ ਮਗਰ ਨਹੀਂ ਲੱਗੀਦਾ। ਪਰ ਫਿਰ ਵੀ ਜੀ ਜਿਹੜੀ ਉਸਦੀ ਘਰ ਵਾਲੀ ਆ ਉਹ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦੀ ਸੀ, ਕਿਉਂਕਿ ਗੁਰੂ ਨਾਨਕ ਦੇਵ ਜੀ ਬਾਰੇ ਉਸਨੇ ਬਹੁਤ ਸੁਣਿਆ ਸੀ। ਤੇ ਜੀ ਉਹ ਕੀ ਕਰਦੀ ਆ ਜੀ, ਉਹ ਆਪਣੇ ਘਰ ਵਾਲੇ ਨੂੰ ਨਹੀਂ ਦੱਸਦੀ, ਆਪਣੇ ਜਿਹੜੀਆਂ ਹੋਰ ਸਗੀਆਂ ਸਹੇਲੀਆਂ ਜੀ ਉਹਨਾਂ ਦੇ ਨਾਲ ਜੀ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ ਦੇ ਲਈ ਜਾਂਦੀ ਆ ਜੀ। ਤੇ ਨਾਲ ਜੀ ਉਹ ਇੱਕ ਦੁੱਧ ਦਾ ਡੋਲੂ ਵੀ ਭਰ ਕੇ ਲੈ ਕੇ ਜਾਂਦੀ ਆ। ਤੇ ਜਦੋਂ ਪਹਿਲੀ ਵਾਰ ਗੁਰੂ ਨਾਨਕ ਦੇਵ ਜੀ ਨੂੰ ਮਿਲਦੀ ਆ ਜੀ, ਜਦੋਂ ਉਹਨਾਂ ਦੇ ਦਰਸ਼ਨ ਕਰਦੀ ਆ ਤੇ ਉਹਨਾਂ ਦਾ ਕੀਰਤਨ ਸੁਣਦੀ ਆ ਜੀ, ਉਹ ਨਿਹਾਲ ਹੋ ਜਾਂਦੀ ਆ।
ਤੇ ਉਹ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਆਖਦੀ ਆ ਕਿ ਮੈਂ ਅੱਜ ਧੰਨ ਹੋ ਗਈ ਤੁਹਾਡੇ ਦਰਸ਼ਨ ਕਰਕੇ, ਤੁਹਾਡਾ ਕੀਰਤਨ ਸੁਣ ਕੇ, ਕਿ ਮੈਂ ਹੁਣ ਹਰ ਰੋਜ਼ ਤੁਹਾਡੇ ਦਰਸ਼ਨਾਂ ਲਈ ਆਇਆ ਕਰੂੰਗੀ। ਤੇ ਇਦਾਂ ਹੀ ਹੁੰਦਾ ਜੀ, ਜਿਹੜੀ ਦੋਧਾ ਜ਼ਮੀਂਦਾਰ ਦੀ ਘਰ ਵਾਲੀ ਹੁੰਦੀ ਆ ਜੀ, ਉਹ ਉਹਨਾਂ ਦਾ ਕੀਰਤਨ ਸੁਣ ਕੇ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਉਹਨਾਂ ਦੇ ਦਰਸ਼ਨ ਕਰਕੇ ਬਹੁਤ ਹੀ ਨਿਹਾਲ ਹੋ ਜਾਂਦੀ ਆ ਤੇ ਰੋਜ਼ ਹੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ ਲਈ ਆਉਣ ਲੱਗ ਜਾਂਦੀ ਆ। ਤੇ ਇੱਕ ਦਿਨ ਜ਼ਿਮੀਂਦਾਰ ਜਿਹੜਾ ਦੋਧਾ ਹੁੰਦਾ ਜੀ, ਉਸ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਜਿਹੜੀ ਮੇਰੀ ਘਰ ਵਾਲੀ ਆ, ਉਹ ਰਾਵੀ ਦਰਿਆ ਦੇ ਕੰਢੇ ਜੋ ਸੰਤ ਮਹਾਤਮਾ ਆਏ ਹੋਏ ਨੇ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਂਪੁਰਖ ਆਏ ਹੋਏ ਨੇ, ਉਹਨਾਂ ਦੇ ਦਰਸ਼ਨ ਕਰਨ ਜਾਂਦੀ ਆ। ਤੇ ਉਹ ਜੀ ਆਪਣੀ ਘਰਵਾਲੀ ਨੂੰ ਬਿਨਾਂ ਦੱਸੇ ਉਸ ਦੇ ਪਿੱਛੇ ਜੀ ਉਸ ਦਾ ਪਿੱਛਾ ਕਰਦਾ ਆ। ਜਿਸ ਦਿਨ ਜੀ ਉਸ ਦੀ ਘਰਵਾਲੀ ਜਾਂਦੀ ਆ ਜੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ ਦੇ ਲਈ, ਘਰੋਂ ਦੁੱਧ ਦਾ ਡੋਲੂ ਵੀ ਲੈ ਜਾਂਦੀ ਆ ਜੀ। ਤੇ ਫਿਰ ਜਿਹੜਾ ਉਹ ਜ਼ਮੀਂਦਾਰ ਦੋਧੀ ਹੁੰਦਾ ਜੀ, ਉਹ ਵੀ ਉਹਦੇ ਮਗਰ ਹੀ ਚਲੇ ਜਾਂਦਾ। ਉਸ ਦੀ ਘਰ ਵਾਲੀ ਨੂੰ ਇਸ ਦਾ ਬਿਲਕੁਲ ਵੀ ਨਹੀਂ ਪਤਾ ਹੁੰਦਾ ਕਿ ਉਸ ਦਾ ਘਰ ਵਾਲਾ ਦੋਧਾ ਉਸ ਦਾ ਪਿੱਛਾ ਕਰ ਰਿਹਾ ਹੈ। ਤੇ ਜਦੋਂ ਗੁਰੂ ਨਾਨਕ ਦੇਵ ਜੀ ਦੇ ਉੱਥੇ ਡੇਰੇ ਤੇ ਪਹੁੰਚਦੀ ਆ ਜੀ, ਤੇ ਜਾ ਕੇ ਜੀ ਉਹਨਾਂ ਨੂੰ ਜੀ ਉੱਥੇ ਜਦੋਂ ਮੱਥਾ ਟੇਕਦੀ ਆ ਤੇ ਜਾ ਕੇ ਜਿਹੜਾ ਦੁੱਧ ਦਾ ਡੋਲੂ ਭਰਿਆ ਹੁੰਦਾ ਉਹਨਾਂ ਦੇ ਚਰਨਾਂ ਦੇ ਵਿੱਚ ਰੱਖ ਦਿੰਦੀ ਆ। ਤੇ ਉਸ ਦੀ ਘਰ ਵਾਲੀ ਗੁਰੂ ਨਾਨਕ ਦੇਵ ਜੀ ਨੂੰ ਦੁੱਧ ਛਕਣ ਨੂੰ ਕਹਿੰਦੀ ਆ। ਤੇ ਜਦੋਂ ਗੁਰੂ ਨਾਨਕ ਦੇਵ ਜੀ ਦੁੱਧ ਦਾ ਡੋਲੂ ਚੱਕ ਕੇ ਦੁੱਧ ਛਕਣ ਲੱਗਦੇ ਨੇ, ਉਹ ਕਿਉਂਕਿ ਉਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਤਾਂ ਜਾਣੀ ਜਾਣ ਨੇ, ਉਹਨਾਂ ਨੂੰ ਸਭ ਪਤਾ ਹੈ ਜੀ। ਤੇ ਉਹ ਜੀ ਉਹਨਾਂ ਨੂੰ ਪਤਾ ਹੁੰਦਾ ਕਿ ਜਿਹੜਾ ਇਸ ਦਾ ਘਰ ਵਾਲਾ ਆ ਦੋਧਾ ਜ਼ਮੀਂਦਾਰ, ਉਹ ਦਰਖਤ ਦੇ ਪਿੱਛੇ ਛੁਪਿਆ ਹੋਇਆ ਹੈ। ਤੇ ਜੀ ਉਹ ਉਸਦੇ ਘਰ ਵਾਲੇ ਨੂੰ ਆਵਾਜ਼ ਮਾਰਦੇ ਨੇ ਕਿ ਭਾਈ ਆ ਜਾ, ਤੂੰ ਵੀ ਦੁੱਧ ਪੀ ਲੈ। ਤੇ ਜਦੋਂ ਉਹਦੇ ਘਰ ਵਾਲੇ ਨੂੰ gurunanakdevji ਦੀ ਆਵਾਜ਼ ਸੁਣਦੀ ਹੈ ਜੀ, ਉਹ ਬਹੁਤ ਹੀ ਹੈਰਾਨ ਹੋ ਜਾਂਦਾ ਕਿ ਉਹਨਾਂ ਨੂੰ ਕਿਵੇਂ ਪਤਾ ਲੱਗਿਆ ਕਿ ਮੈਂ ਦਰਖਤ ਦੇ ਪਿੱਛੇ ਛੁਪਿਆ ਹੋਇਆ, ਤੇ ਉਸ ਨੂੰ ਬਹੁਤ ਹੀ ਸ਼ਰਮਿੰਦਗੀ ਮਹਿਸੂਸ ਹੁੰਦੀ ਆ। ਤੇ ਜੀ ਉਹ ਜਾ ਕੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਮੱਥਾ ਟੇਕਦਾ ਤੇ ਕਹਿੰਦਾ ਕਿ ਨਹੀਂ ਮਹਾਂਪੁਰਖੋ, ਤੁਸੀਂ ਦੁੱਧ ਛਕੋ, ਕਿ ਇਹ ਦੁੱਧ ਮੇਰਾ ਹੀ ਹੈ, ਕਿ ਮੈਂ ਤਾਂ ਰੋਜ਼ ਹੀ ਪੀਣਾ, ਕਿ ਤੁਸੀਂ ਪੀਓ। ਇਹ ਸੁਣ ਕੇ ਗੁਰੂ ਨਾਨਕ ਦੇਵ ਜੀ ਮੁਸਕਰਾ ਪੈਂਦੇ ਨੇ ਤੇ ਜਿਹੜਾ ਉਹਨਾਂ ਦੇ ਕੋਲ ਗੜਵਾ ਪਿਆ ਹੁੰਦਾ ਜੀ, ਉਹ ਉਸ ਦੋਧਾ ਜਿਹੜਾ ਜ਼ਮੀਂਦਾਰ ਉਹਨੂੰ ਦਿੰਦੇ ਨੇ ਤੇ ਕਹਿੰਦੇ ਨੇ ਜਾ ਕੇ ਇਹਦੇ ਵਿੱਚ ਪਾਣੀ ਲੈ ਕੇ ਆ। ਤੇ ਜਦੋਂ ਜੀ ਉਹ ਜਿਹੜਾ ਦੋਧਾ ਜ਼ਮੀਂਦਾਰ ਹੁੰਦਾ ਤੇ ਉਹ ਪਾਣੀ ਲੈਣ ਜਾਂਦਾ ਜੀ ਦਰਿਆ ਦੇ ਕੰਢੇ ਤੇ, ਉਹ ਦੇਖਦਾ ਕਿ ਦਰਿਆ ਦੇ ਵਿੱਚ ਉਸ ਨੂੰ ਕੀ ਦਿਖਦਾ, ਕੀ ਚਮਤਕਾਰ ਹੁੰਦਾ ਕਿ ਪਾਣੀ ਦੀ ਥਾਂ ਤੇ ਦੁੱਧ ਹੁੰਦਾ ਜੀ। ਉੱਥੇ ਦਰਿਆ ਦੇ ਵਿੱਚ ਪਾਣੀ ਦੀ ਥਾਂ ਤੇ ਦੁੱਧ ਦੇਖ ਕੇ ਉਹ ਹੈਰਾਨ ਹੋ ਜਾਂਦਾ।
ਤੇ ਹੋਰ ਵੀ ਜਦੋਂ ਇਧਰੋਂ ਉਧਰੋਂ ਜੀ ਕਿਤੋਂ ਉਹ ਪਾਣੀ ਦਾ ਬੰਦੋਬਸਤ ਕਰਨ ਜਾਂਦਾ ਤੇ ਉਸ ਨੂੰ ਪਾਣੀ ਦੀ ਥਾਂ ਤੇ ਦੁੱਧ ਹੀ ਮਿਲਦਾ ਜੀ। ਥੱਕ ਹਾਰ ਕੇ ਜਦੋਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਕੋਲ ਵਾਪਸ ਆਉਂਦਾ ਜੀ ਤੇ ਆ ਕੇ ਗੁਰੂ ਨਾਨਕ ਦੇਵ ਜੀ ਨੂੰ ਕਹਿੰਦਾ, ਮਾਫ ਕਰੋ ਮਹਾਂਪੁਰਖੋ, ਮੈਨੂੰ ਕਿਤੋਂ ਵੀ ਪਾਣੀ ਨਹੀਂ ਮਿਲਿਆ, ਮੈਂ ਜਿੱਥੋਂ ਵੀ ਪਾਣੀ ਲੈਣ ਗਿਆ ਮੈਨੂੰ ਦੁੱਧ ਹੀ ਮਿਲਿਆ। ਤੇ gurunanakdevji ਨੇ ਕਿਹਾ ਮੁਸਕਰਾ ਕੇ ਕਿ ਤੂੰ ਹੁਣੀ ਕਹਿ ਰਿਹਾ ਸੀ ਕਿ ਦੁੱਧ ਮੇਰਾ ਹੈ। ਇਸ ਮਨੁੱਖ ਦਾ ਇਸ ਦੁਨੀਆ ਤੇ ਆਪਣਾ ਕੁਝ ਵੀ ਨਹੀਂ ਸਿਵਾਏ ਉਸਦੇ ਕਰਮਾਂ ਦੇ। ਇਸ ਧਰਤੀ ਤੇ ਜੋ ਕੁਝ ਵੀ ਹੈ ਉਹ ਉਸ ਪਰਮਾਤਮਾ ਦਾ ਹੈ। ਮਨੁੱਖ ਤਾਂ ਬਸ ਇਸ ਦੀ ਵਰਤੋਂ ਕਰ ਸਕਦਾ ਪਰ ਨਾਲ ਕੁਝ ਨਹੀਂ ਲਿਜਾ ਸਕਦਾ। ਇਹ ਦੁੱਧ, ਧਨ, ਰਿਜ਼ਕ, ਦੌਲਤ ਸਭ ਇੱਥੇ ਹੀ ਰਹਿ ਜਾਣਾ ਹੈ। ਤੇ ਰੱਬ ਦੀ ਦਰਗਾਹ ਵਿੱਚ ਬੰਦੇ ਦੁਆਰਾ ਕੀਤਾ ਦਾਨ ਪੁੰਨ ਤੇ ਕਰਮ ਹੀ ਦੇਖੇ ਜਾਂਦੇ ਹਨ। ਦੋਧੇ ਜ਼ਮੀਂਦਾਰ ਨੂੰ ਗੁਰੂ ਜੀ ਦੇ ਬਚਨ ਸਮਝ ਆ ਗਏ। ਉਹ ਗੁਰੂ ਜੀ ਦੇ ਚਰਨੀਂ ਢਹਿ ਪਿਆ ਤੇ ਆਪਣੇ ਦੁਆਰਾ ਕੀਤੀ ਗਲਤੀ ਦੀ ਖਿਮਾ ਮੰਗਣ ਲੱਗਾ ਤੇ ਗੁਰੂ ਜੀ ਕੋਲੋਂ ਅਸ਼ੀਰਵਾਦ ਲੈ ਕੇ ਉਸੇ ਦਿਨ ਤੋਂ ਗੁਰੂ ਜੀ ਦੇ ਉਪਦੇਸ਼ਾਂ ਅਨੁਸਾਰ ਚੱਲਣ ਲੱਗਾ ਤੇ ਗੁਰੂ ਜੀ ਦੇ ਬਚਨਾਂ ਸਦਕਾ ਦੋਨਾਂ ਜੀਆਂ ਨੇ ਆਪਣੀ ਜ਼ਿੰਦਗੀ ਨੂੰ ਸਫਲ ਬਣਾਇਆ। ਇਹ ਸੀਗੀ ਜੀ ਅੱਜ ਦੀ ਪਿਆਰੀ ਜੀ sakhi ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ। ਜੇ ਤੁਹਾਨੂੰ ਵਧੀਆ ਲੱਗੀ ਜੀ, ਜੇ ਤੁਹਾਨੂੰ ਵੀ ਇਸ sakhi ਤੋਂ ਕੁਝ ਸਿੱਖਣ ਨੂੰ ਮਿਲਿਆ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ ਤੇ ਇਸ ਵੀਡੀਓ ਨੂੰ ਪਲੀਜ਼ ਅੱਗੇ ਜ਼ਰੂਰ ਸ਼ੇਅਰ ਕਰਨਾ। ਤੇ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ। ਤਦ ਤੱਕ ਦੇ ਲਈ ਸਭ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ।